ਪੰਜਾਬ ਸਰਕਾਰ ਇੱਕ ਵਾਰ ਫਿਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਟੁਕੜੇ ਕਰਨ ਜਾ ਰਹੀ ਹੈ, ਕਿੱਦਾਂ ਦੇਖਦੇ ਹੋ?
ਦੇਖੋ, ਪੰਜਾਬ ਸਰਕਾਰ ਜਿਹੜਾ ਹੈ, ਇੱਕ ਗਲਤ ਕਦਮ ਚੁੱਕਣ ਜਾ ਰਹੀ ਹੈ ਕਿ ਹੁਸ਼ਿਆਰਪੁਰ ਦੇ ਜ਼ਿਲ੍ਹੇ ਨੂੰ ਛੋਟਾ ਕਰਕੇ ਦੂਸਰੇ ਜ਼ਿਲ੍ਹੇ ਬਣਾਉਣ ਦੀ ਗੱਲ। ਅੱਜ ਉਹਦੇ ਸੰਬੰਧ ਵਿੱਚ ਬਾਰ ਐਸੋਸੀਏਸ਼ਨ ਹੁਸ਼ਿਆਰਪੁਰ ਨੇ ਇਹਦੇ ਵਿਰੋਧ ਦੇ ਵਿੱਚ ਜਿਹੜਾ ਇੱਥੇ ਕਾਰਜਕ੍ਰਮ ਰੱਖਿਆ ਔਰ ਅਸੀਂ ਉਹਨਾਂ ਦਾ ਸਮਰਥਨ ਦੇਣ ਲਈ ਉਹਨਾਂ ਨੂੰ ਅਸੀਂ ਇੱਥੇ ਆਏ ਹਾਂ। ਔਰ ਜਿੱਥੇ ਇੱਕ ਪਾਸੇ ਤਾਂ ਸਰਕਾਰ ਆਪਣੇ ਜਿਹੜੇ ਆ ਪੰਜਾਬ ਨੂੰ ਕਰਜ਼ਾਈ ਕਰੀ ਜਾਂਦੀ ਹੈ ਔਰ ਦੂਸਰੇ ਉਹਨਾਂ ਦੇ ਕੋਲ ਜਿੱਥੇ ਲੋੜੀਂਦੀਆਂ ਖਰਚੇ ਕਰਨ ਦੀ ਲੋੜ ਹੈ, ਉੱਥੇ ਤਾਂ ਖਰਚੇ ਕੀਤੇ ਨਹੀਂ ਜਾ ਰਹੇ। ਔਰ ਇਹਦੇ ਨਾਲ ਜਿਹੜੇ ਖਰਚੇ ਵਧਣੇ ਆ, ਕਿਉਂਕਿ ਬਹੁਤ ਵੱਡਾ ਸਟਰਕਚਰ ਨਵਾਂ ਸਿਰੋਂ ਪੂਰੇ ਜ਼ਿਲ੍ਹੇ ਦਾ ਸਟਰਕਚਰ ਸੈਟਅਪ ਕਰਨਾ ਪੈਂਦਾ ਹੈ ਔਰ ਉਹਨਾਂ ਲਈ ਬਿਲਡਿੰਗਾਂ ਬਣਾਉਣੀਆਂ ਪੈਂਦੀਆਂ, ਬੜਾ ਇਨਫਰਾਸਟ੍ਰਕਚਰ ਦਾ ਖਰਚਾ ਹੁੰਦਾ। ਜਦ ਸਰਕਾਰ ਕੋਲ ਪੈਸੇ ਹੀ ਹੈ ਨਹੀਂ, ਤਾਂ ਫਿਰ ਇਹਨਾਂ ਦੇ ਚੀਜ਼ਾਂ ਦੇ ਵਿੱਚ ਕਾਹਦੇ ਲਈ ਫਾਲਤੂ ਦੇ ਖਰਚੇ ਕਰਨੇ? ਬਾਕੀ ਜੇ ਜ਼ਿਲ੍ਹਾ ਬਣਾਉਣਾ ਵੀ ਹੈ ਤੇ ਸਾਨੂੰ ਜ਼ਿਲ੍ਹਾ ਬਣਾਉਣ ਦੇ ਉੱਤੇ ਕੋਈ ਇਤਰਾਜ਼ ਨਹੀਂ। ਸਾਨੂੰ ਇਤਰਾਜ਼ ਹੈ ਕਿ ਇਹ ਹੁਸ਼ਿਆਰਪੁਰ ਨੂੰ ਜ਼ਿਲ੍ਹਾ ਛੋਟਾ ਕਰਨਾ, ਕਿਉਂਕਿ ਜਿਹੜੀ ਸਰਕਾਰ ਹਮੇਸ਼ਾ ਲੋਕਤੰਤਰ ਦੀ ਸਰਕਾਰ ਹੁੰਦੀ ਹੈ, ਲੋਕਾਂ ਦੀ ਆਵਾਜ਼ ਹੁੰਦੀ, ਲੋਕਾਂ ਦੇ ਹਿੱਤਾਂ ਦੇ ਲਈ ਕੰਮ ਕਰਨਾ ਉਹਨਾਂ ਦਾ ਫਰਜ਼ ਹੁੰਦਾ ਹੈ। ਔਰ ਜੇ ਹੁਸ਼ਿਆਰਪੁਰ ਦੇ ਲੋਕ ਉਹਨਾਂ ਨੂੰ ਇਸ ਚੀਜ਼, ਹੁਸ਼ਿਆਰਪੁਰ ਨੂੰ ਛੱਡਣਾ ਨਹੀਂ ਚਾਹੁੰਦੇ, ਗੜ੍ਹਸ਼ੰਕਰ ਦੇ ਲੋਕ ਹੁਸ਼ਿਆਰਪੁਰ ਦੇ ਨਾਲ ਰਹਿਣਾ ਚਾਹੁੰਦੇ ਆ, ਤਾਂ ਫਿਰ ਇਹ ਜਿਹੜੀ ਹੈ, ਇਸ ਤਰ੍ਹਾਂ ਦਾ ਕਦਮ ਚੁੱਕਣਾ ਲੋਕਤੰਤਰ ਦੇ ਨਾਲ ਹੀ ਖਿਲਵਾੜ ਹੋਏਗਾ, ਲੋਕਤੰਤਰ ਦੀ ਹੱਤਿਆ ਹੋਏਗੀ। ਸੋ ਅਸੀਂ ਸਰਕਾਰ ਨੂੰ ਅਪੀਲ ਕਰਾਂਗੇ ਕਿ ਹੁਸ਼ਿਆਰਪੁਰ ਦੇ ਲੋਕਾਂ ਦਾ ਜਿਹੜਾ ਹਿੱਤਾਂ ਦਾ ਖਿਆਲ ਰੱਖਦੇ ਹੋਏ ਇਹ ਜਿਹੜਾ ਹੁਸ਼ਿਆਰਪੁਰ ਨੂੰ ਜ਼ਿਲ੍ਹੇ ਨੂੰ ਛੋਟਾ ਕਰਨ ਦੀ ਸੋਚ ਜਿਹੜੀ ਆ, ਉਹਨੂੰ ਖਾਰਜ ਕਰਨ।
ਕਿਸੇ ਟਾਈਮ ਤੇ ਸਭ ਤੋਂ ਵੱਡਾ ਜ਼ਿਲ੍ਹਾ ਹੁਸ਼ਿਆਰਪੁਰ ਮੰਨਿਆ ਜਾਂਦਾ ਸੀ, ਪਰ ਹੁਣ ਦੇਖਿਆ ਜਾਵੇ ਤਾਂ ਕੱਟ ਕੱਟ ਕੇ ਛੋਟਾ ਰਹਿ ਗਿਆ।
ਪੰਜਾਬ ਦੇ ਦੋ ਜ਼ਿਲ੍ਹੇ ਬਹੁਤ ਵੱਡੇ ਹੁੰਦੇ ਸੀ, ਇੱਕ ਫਿਰੋਜ਼ਪੁਰ ਤੇ ਇੱਕ ਹੁਸ਼ਿਆਰਪੁਰ। ਅੱਜ ਸਭ ਤੋਂ ਛੋਟੇ ਜ਼ਿਲ੍ਹੇ ਜਿਹੜੇ ਆ, ਇਹ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਔਰ ਮੈਨੂੰ ਨਹੀਂ ਪਤਾ ਕਿ ਇਹਦੇ ਚੋਂ ਉਹਨਾਂ ਨੂੰ ਕੀ ਐਕਸਟਰਾ ਕੀ ਮਿਲੇਗਾ, ਮੈਨੂੰ ਉਹਦੇ ਬਾਰੇ ਤਾਂ ਖੈਰ ਨੌਲੇਜ ਨਹੀਂ ਹੈ। ਪਰ ਸਾਨੂੰ ਤਾਂ ਇਹ ਆ ਕਿ ਵੀ ਜੇ ਲੋਕਾਂ ਦੀ ਆਵਾਜ਼ ਜਿਹੜੀ ਆ, ਅਸੀਂ ਲੋਕਾਂ ਦੇ ਜਨ ਪ੍ਰਤੀਨਿਧੀ ਹਾਂ, ਲੋਕਾਂ ਦੇ ਲਈ ਕੰਮ ਕਰਦੇ ਹਾਂ। ਸਾਡੀ ਰਾਜਨੀਤਿਕ ਜਿਹੜੀਆਂ ਕਾਰਗੁਜ਼ਾਰੀਆਂ ਆ, ਉਹ ਲੋਕ ਹਿੱਤਾਂ ਦੇ ਵਿੱਚ ਆ ਔਰ ਹੁਸ਼ਿਆਰਪੁਰ ਦੇ ਵਾਸੀ ਹੋਣ ਦੇ ਨਾਲ ਸਾਡਾ ਹੁਸ਼ਿਆਰਪੁਰ ਦੇ ਲੋਕਾਂ ਨਾਲ ਖੜ੍ਹਾ ਹੋਣਾ ਸਾਡਾ ਫਰਜ਼ ਬਣਦਾ ਹੈ। ਸੋ ਅਸੀਂ ਹੁਸ਼ਿਆਰਪੁਰ ਦੇ ਲੋਕਾਂ ਦੇ ਨਾਲ ਖੜ੍ਹੇ ਹਾਂ, ਪੂਰੀ ਤਰ੍ਹਾਂ ਡਟ ਕੇ ਖੜ੍ਹੇ ਹਾਂ।
ਹਾਂਜੀ ਪ੍ਰਧਾਨ ਜੀ, ਅੱਜ ਮੰਗ ਪੱਤਰ ਦੇਣ ਆਏ ਹੋ?
ਹਾਂਜੀ, ਅਸੀਂ ਇੱਕ ਮੈਮੋਰੰਡਮ ਡੀਸੀ ਸਾਹਿਬ ਨੂੰ ਦੇ ਕੇ ਆਏ ਹਾਂ ਜੀ। ਜਿਵੇਂ ਸਰਕਾਰ ਪ੍ਰਪੋਜ਼ ਕਰ ਰਹੀ ਹੈ ਵੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ, ਉਹ ਜ਼ਿਲ੍ਹਾ, ਉਹਦੇ ਜ਼ਿਲ੍ਹੇ ਵਿੱਚ ਸਾਡੇ ਹੁਸ਼ਿਆਰਪੁਰ ਦੇ ਏਰੀਏ ਨੂੰ ਕੱਟ ਕੇ ਐਡ ਕਰਨਾ ਚਾਹੁੰਦੇ ਆ, ਜਿਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਅਸੀਂ ਇਸ ਗੱਲ ਦਾ ਵਿਰੋਧ ਨਹੀਂ ਕਰਦੇ ਵੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਨਾ ਬਣਾਓ। ਅਸੀਂ ਇਹ ਕਹਿੰਦੇ ਹਾਂ ਵੀ ਜਿਹੜਾ ਹੁਸ਼ਿਆਰਪੁਰ ਦੀ ਕੱਟ ਕਟਾਵਾ ਇਹ ਨਾ ਕਰੋ। ਜਿਸ ਤਰ੍ਹਾਂ ਜੇ ਤੁਸੀਂ ਪਠਾਨਕੋਟ, ਮਲੇਰਕੋਟਲਾ, ਜਿੰਨਾ ਜਿੰਨਾ ਏਰੀਆ ਉਹਨਾਂ ਕੋਲ ਸੀਗਾ।